ਪਿੱਛੋਂ ਬਥੇਰੀਆਂ ਗੱਲਾਂ ਕਰਨ ਡਏ ਆ, ਸੁਣ ਕੇ ਆਇਆ ਤਾਂ ਹੀ ਦੱਸਣ ਡਿਆ ਵਾ।
ਉਹ ਮੇਰੀ ਗੱਲ ਸੁਣ, ਇਹ ਤੇ ਚੁਗਲਖੋਰ ਵਾ।
ਮੈਂ ਚੀਜ਼ ਦਾ ਹੱਲ ਕੱਢਿਆ ਵਾ ਇੱਕ।
ਅੱਛਾ।
ਲਵਲੀ ਜਾਂਦਾ ਸ਼ਾਮੀ ਸੈਰ ਕਰਨ ਪੈਲੀਆਂ 'ਚ।
ਅੱਛਾ।
ਮੈਂ ਇਰਾਦਾ ਉੱਥੇ ਜਾ ਕੇ ਉਹਨੂੰ ਮਿਲਾਂ।
ਉਹ ਸ਼ਰਮ ਕਰੋ ਸ਼ਰਮ, ਅੱਡੇ ਤੇ ਜਾਈਏ ਤਾਂ ਗੱਲਾਂ, ਬੰਬੀ ਤੇ ਜਾਈਏ ਤਾਂ ਗੱਲਾਂ।
ਮੈਨੂੰ ਪੱਕਾ ਪਤਾ ਸੀ ਤੁਸੀਂ ਇੱਥੇ ਹੀ ਮਿਲਣਾ ਮੈਨੂੰ।
ਰੁਪਿੰਦਰ।
ਹਾਂਜੀ, ਆਜੋ।
ਰੋਟੀ ਬਣ ਗਈ ਆ ਤੇ ਮੈਨੂੰ ਦਿੰਦੀ ਆ ਤੇ ਮੈਂ ਜਾਣਾ ਸੀ।
ਰੋਟੀ ਬਸ ਸਬਜ਼ੀ ਬਣ ਗਈ ਆ ਤੇ ਬਸ ਫੁਲਕੇ ਹੀ ਲਾਉਣੇ ਆ ਤੇ ਲੱਗੀ ਆ ਲਾਉਣ।
ਉਹ ਯਾਰ ਮੈਂ ਨਾ ਜਾਣਾ ਟਰੈਕਟਰ ਦਾ ਪਤਾ ਕਰਨ, ਮੈਂ ਉਹਨੂੰ ਠੀਕ ਤੇ ਕਰਾਵਾਂ।
ਟਰੈਕਟਰ ਦਾ ਤੁਸੀਂ ਪਤਾ ਕਰਨ ਜਾਣਾ ਵਾ?
ਹਾਂ।
ਤੇ ਮੈਨੂੰ ਆ ਗਿਆ ਚੇਤਾ ਵੀ ਜੋਤ ਦਾ ਆਇਆ ਸੀ ਫੋਨ।
ਜੋਤ ਦਾ ਫੋਨ?
ਉਹ ਮੈਨੂੰ ਡਈ ਸੀ ਕਹਿਣ ਕਿ ਭਾਜੀ ਨਾਲ ਇੱਕ ਵਾਰ ਗੱਲ ਕਰਿਓ।
ਆਹੋ। ਭਾਜੀ ਨਾਲ ਕੀ ਗੱਲ ਕਰਨੀ ਹੈ?
ਗੱਲ ਉਹੀ ਵੀ ਤੁਸੀਂ ਜੋਬਨ ਭਾਈ ਨਾਲ ਗੱਲ ਕਰਕੇ ਵੇਖੋ ਹਾਂ ਭਲਾ।
ਓਏ ਉਹਨੇ ਇੰਨਾ ਨੁਕਸਾਨ ਕਰਤਾ ਵਾ, ਹੁਣ ਗੱਲ ਕਰਨ ਨੂੰ ਰਹਿ ਕੀ ਗਿਆ ਮਗਰ।
ਗੱਲ ਕਰਨ ਨੂੰ ਰਹਿ ਕੇ ਗਿਆ ਮਗਰ ਜਿੰਨਾ ਤੱਕ ਤੁਸੀਂ ਗੱਲ ਨਹੀਂ ਨਾ ਕਰਦੇ ਉਹਨਾਂ ਤੱਕ ਕੀ ਪਤਾ ਲੱਗੂਗਾ।
ਉਹ ਇੱਕ ਤੇ ਮੇਰੇ ਮਨ 'ਚ ਹੋਰ ਗੱਲ ਆਉਣ ਡਈ ਏ, ਮੇਰਾ ਇਰਾਦਾ ਟਰੈਕਟਰ ਨੂੰ ਵੇਚਦਾ, ਚਾਲੀ ਪੰਜਾਹ ਹਜ਼ਾਰ ਰੁਪਈਆ ਇੰਜਨ ਤੇ ਲੱਗਣਾ ਵਾ, ਤੇ ਗੱਲ ਫੇਰ ਨੀਗਾ ਉਹ ਰਹਿਣੀ ਹੁਣ।
ਮੇਰੀ ਸੁਣੋ ਗੱਲ, ਪਤਾ ਨਾ ਉਹ ਇਹ ਵੀ ਗੱਲ ਕਰਨ ਦੇ ਆ ਵੀ ਜੇ ਤੁਹਾਡਾ ਖਰਚਾ ਇੰਨਾ ਹੋਇਆ ਵਾ ਨਾ, ਜੇ ਨੁਕਸਾਨ ਤੁਹਾਡਾ ਕੀਤਾ ਵਾ ਤੇ ਅਸੀਂ ਹਰਜਾਨਾ ਭੁਗਤਣ ਨੂੰ ਵੀ ਨਾ ਤਿਆਰ ਵਾਂ।
ਉਹ ਰੁਪਿੰਦਰ ਹੁਣ ਪੈਸੇ ਲਿਆ ਕੇ ਕੀ ਕਰਾਂਗੇ, ਜਿਹੜਾ ਕਲੰਕ ਲੱਗਣਾ ਸੀ ਮੱਥੇ ਉਹ ਤੇ ਲੱਗ ਗਿਆ ਵਾ। ਜਾਂ ਤਾਂ ਹੋਵੇ ਟਰੈਕਟਰ ਠੀਕ ਹੋ ਜਾਣਾ ਵਾ। ਉਹ ਗੱਲ ਨਹੀਂ ਰਹਿੰਦੀ ਹੁੰਦੀ।
ਪਰ ਜੇ ਅਗਲੇ ਅਗਲੇ ਬੰਦੇ ਨੇ ਜਾਣ ਬੁੱਝ ਕੇ ਜੇ ਕੰਮ ਕੀਤਾ ਹੋਵੇ ਤਾਂ ਕੋਈ ਪੈਸੇ ਦੇਣ ਨੂੰ ਤਿਆਰ ਹੁੰਦਾ ਵਾ? ਅੱਵਲ ਤੇ ਲੋਕੀ ਮੰਨਦੇ ਹੀ ਨਹੀਂ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਵੀ ਅਸੀਂ ਆਹ ਵਾਲਾ ਕੰਮ ਕੀਤਾ ਵਾ, ਤੇ ਉਹਦਾ ਵਿਚਾਰਾ ਘਰ ਖੁਦ ਆਉਣ ਡਿਆ ਆ।
ਉਹ ਨਹੀਂ, ਮੈਂ ਇਹ ਰੱਖਣਾ ਹੀ ਨਹੀਂ ਆ ਟਰੈਕਟਰ, ਇਹ ਵੇਚ ਦੇਣਾ ਵਾ।
ਚੱਲ ਵੇਖ ਲਓ, ਮਰਜ਼ੀ ਆ ਤੁਹਾਡੀ।
ਉਹਨਾਂ ਦਾ ਫੋਨ ਫਾਨ ਆਊਗਾ ਤੇ ਕਹੀਂ ਉਹਨਾਂ ਟਰੈਕਟਰ ਵੇਚਤਾ ਵਾ, ਉਹ ਦੂਜਾ ਲੈਣ ਚੱਲ ਚੱਲੇ ਆ। ਠੀਕ ਆ।
ਤੇ ਨਵਾਂ ਦੱਸੋ ਸੌਖਾ ਹੋਣਾ ਵਾ, ਉਹਦੇ ਵਾਸਤੇ ਵੀ ਤਾਂ ਲੱਖਾਂ ਦੇ ਹਿਸਾਬ ਨਾਲ ਪੈਸੇ ਚਾਹੀਦੇ ਹੀ ਆ।
ਉਹ ਨਵਾਂ ਜ਼ਰੂਰ ਲੈਣਾ ਵਾ, ਕੋਈ ਚੱਲਦਾ ਵੇਖ ਲੈਂਦੇ ਆ, ਫਿਰ ਕੀ ਕਰ ਲੈਣਾ ਹੁਣ।
ਚੱਲ ਵੇਖ ਲਓ ਫਿਰ, ਮੈਂ ਲਿਆਉਣੀ ਆ ਰੋਟੀ ਤੇ ਖਾਓ।
ਆਹੋ। ਹੁਣ ਫਸਲ ਵੀ ਵੱਢਣੀ ਕਿ ਨਹੀਂ, ਮੁੜ ਕੇ ਮੰਗ ਮੰਗ ਸਾਰਾਂਗੇ।
ਇਹ ਤੇ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ। ਤੇ ਜੇ ਹੁਣ ਵਿਚਾਰੇ ਉਹ ਕਹਿਣ ਦੇ ਆ ਵੀ ਜੇ ਸਾਡੇ ਕੋਲ ਹੋ ਵੀ ਗਿਆ ਵਾ ਨੁਕਸਾਨ ਤੇ ਅਸੀਂ ਤੁਹਾਨੂੰ ਪੈਸੇ ਦੇ ਦਿੰਨੇ ਆ, ਤੇ ਚੱਲ ਤੁਸੀਂ ਆਪਣਾ ਕੰਮ ਕਰਵਾ ਲਿਓ ਜਿਹੜਾ ਕਰਨਾ ਹੋਊਗਾ। ਪਤਾ ਨਹੀਂ ਵੀ ਹੁਣ ਕਿਹਦੇ ਮਗਰ ਲੱਗੇ ਆ ਤੇ ਕਿਹਦੇ ਨਹੀਂ, ਲੋਕੀ ਤਾਂ ਅੱਗੇ ਨਹੀਂ ਵੇਖ ਸਿਖਾਉਂਦੇ ਹੈਗੇ। ਚੱਲ ਇਦਾਂ ਕਰਦੀ ਆ, ਜੋਤ ਨੂੰ ਫੋਨ ਲਾਉਣੀ ਭਲਾ ਕੀ ਕਹਿੰਦੀ ਆ, ਗੱਲ ਕਰਕੇ ਵੇਖਨੀ ਆ।
ਉਸਤਾਦ ਮਾੜਾ ਜਿਹਾ ਪਾਣੀ ਮਾਰਦੀ ਹਾਂ ਮੋਟਰਸਾਈਕਲ ਨੂੰ। ਆ ਜਾ ਆ ਜਾ ਮੇਰਾ ਵੀਰ ਯਾਰ, ਮੈਂ ਜਾਣਾ ਹੀ ਆ ਮੁੜ ਕੇ।
ਉਹ ਬੱਲੇ ਲਵਲੀ।
ਉਹ ਬੱਲੇ ਦਲਜੀਤ, ਕਿੱਦਾਂ? ਠੀਕ ਠਾਕ?
ਵਧੀਆ, ਤੂੰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ, ਆਪਣੀ ਸੁਣਾ।
ਮੋਟਰਸਾਈਕਲ ਧੋਣ ਆਇਆ ਸੀ?
ਓਏ ਆਹੋ ਯਾਰ, ਜਾਣਾ ਸੀ ਕਿਤੇ ਤੇ ਮੈਂ ਚੱਲ ਪਾਣੀ ਜਿਹਾ ਮਰਾ ਲੈਨੇ ਮਾੜਾ ਜਿਹਾ।
ਅੱਛਾ। ਉਹ ਮੈਂ ਵੀ ਸਕੂਟੀ ਧੋਣ ਆਇਆ ਸੀ। ਇੱਥੇ ਆ ਵਧੀਆ ਸਾਫ਼ ਹੋ ਜਾਂਦੀ ਆ।
ਅੱਛਾ ਅੱਛਾ। ਓਏ ਆਹੋ, ਘਰ ਕਿੱਥੇ ਬੰਦਾ ਖੇਚਲ ਕਰਦਾ ਰਹਿੰਦਾ ਵਾ।
ਸਹੀ ਗੱਲ ਆ।
ਹੂੰ, ਹੋਰ ਠੀਕ ਠਾਕ?
ਵਧੀਆ ਵਧੀਆ। ਮੈਂ ਵੀ ਨਾ ਤੈਨੂੰ ਮਿਲ ਮਿਲਣ ਕਰਨ ਡਿਆ ਸੀ।
ਚੱਲ ਵਧੀਆ ਚਾਹੀਦਾ। ਕੰਮ ਹੀ ਕੋਈ?
ਉਹ ਕੰਮ ਕਰਦਾ ਯਾਰ।
ਹਾਂ।
ਉਹ ਕੰਮ ਤੇ ਮੇਰੇ ਭਰਾ ਨੇ ਕੀਤਾ ਵਾ, ਹੋਇਆ ਤੇ ਮਾੜਾ ਹੀ ਯਾਰ।
ਓਏ ਆਹੋ, ਉਹ ਤਾਂ ਤੇਰੀ ਗੱਲ ਠੀਕ ਆ, ਪਰ ਮੈਨੂੰ ਨਹੀਂ ਨਾ ਪਤਾ ਆਹ ਕੰਮ ਕਰ ਦੇਣਾ ਉਹਨੇ। ਮੈਂ ਤੇ ਵਿਸ਼ਵਾਸ ਰੱਖ ਕੇ ਟਰੈਕਟਰ ਦਿੱਤਾ ਸੀ ਯਾਰ ਉਹਨੂੰ।
ਉਹ ਮੈਂ ਤੈਨੂੰ ਬਥੇਰਾ ਟਾਲਦਾ ਰਿਹਾ ਵਾਂ, ਇਹਦੇ ਕੋਲ ਨਾ ਆਇਆ ਕਰ। ਮੈਂ ਤੇ ਇਹ ਵੀ ਕਹਿੰਦਾ ਨਾ ਤੁਹਾਡੀ ਯਾਰੀ ਟੁੱਟ ਜੇ। ਮੈਨੂੰ ਇਹ ਪਤਾ ਇਹਦਾ, ਇਹ ਯਕੀਨ ਵਾਲਾ ਬੰਦਾ ਨਹੀਂ ਹੈਗਾ।
ਦਲਜੀਤ, ਇਹ ਗੱਲ ਦਾ ਥੋੜਾ ਪਤਾ ਸੀ। ਮੈਂ ਤੇ ਅੱਗੇ ਕੋ ਠੀਕ ਕਰਾਇਆ ਨਹੀਂ ਸੀ ਇਹਦੇ ਕੋਲ। ਉਹਦੇ ਮਾੜਾ ਜਿਹਾ ਬ੍ਰੇਕਾਂ ਦਾ ਕੰਮ ਸੀ ਤੇ ਮੈਂ ਕਿਹਾ ਚੱਲ ਠੀਕ ਕਰ ਦੇ।
ਇਹ ਕਿਤੇ ਨਾ ਮਾੜਾ ਮੋਟਾ ਕੰਮ ਕਰਦਾ ਸੀ, ਉਹ ਤਾਂ ਵੱਡੇ ਕੰਮ ਨਹੀਂ ਦਿੱਤਾ ਇਹਨੂੰ।
ਉਹ ਪਰ ਮੈਨੂੰ ਇਹ ਗੱਲ ਦਾ ਥੋੜਾ ਪਤਾ ਸੀ ਕਿ ਇੰਨਾ ਨੁਕਸਾਨ ਹੋ ਜਾਣਾ ਵਾ।
ਉਹ ਮੈਂ ਸਿੱਧਾ ਤੈਨੂੰ ਨਹੀਂ ਕਹਿ ਸਕਦਾ, ਇਹਨੂੰ ਕੰਮ ਨਹੀਂ ਆਉਂਦਾ।
ਹੁਣ ਤੇਰੇ ਸਾਹਮਣੇ ਇੰਜਨ ਤੇ ਚਾਲੀ ਪੰਜਾਹ ਹਜ਼ਾਰ ਰੁਪਿਆ ਲੱਗਣਾ।
ਭਰਾ ਮੇਰਾ ਸੀ। ਲਵਲੀ, ਜੇ ਤੂੰ ਕਹਿਣਾ ਵਾ ਨਾ ਤੇ ਮਾੜਾ ਮੋਟਾ ਖਰਚਾ ਭਰ ਦਿੰਨੇ ਆ ਅਸੀਂ, ਪਰ ਇਹ ਵੀ ਰੌਲੀ ਨਾ ਪਾਈ ਯਾਰ।
ਉਹ ਨਹੀਂ ਯਾਰ, ਖਰਚਾ ਕਿਉਂ ਭਰਨਾ ਵਾ? ਖਰਚਾ ਫਿਰ ਮੈਂ ਉਹਦੇ ਕੋਲ ਨਹੀਂ ਲੈ ਸਕਦਾ।
ਉਹ ਮੈਂ ਤੈਨੂੰ ਕਹਿਣ ਡਿਆ ਯਾਰ, ਬਦਨਾਮੀ ਹੁੰਦੀ ਹੈ ਇਦਾਂ, ਸਾਡੀ ਵੀ ਬਦਨਾਮੀ ਹੁੰਦੀ ਹੈ।
ਕੋਈ ਉਹ ਤੇ ਤੇਰੀ ਗੱਲ ਠੀਕ ਆ, ਹੁਣ ਮੈਂ ਟਰੈਕਟਰ ਹੀ ਵੇਚ ਦੇਣਾ ਵਾ ਯਾਰ। ਦਲਜੀਤ, ਤੈਨੂੰ ਪਤਾ ਜਦੋਂ ਇੰਜਨ ਹੋ ਜੇ ਉਹ ਗੱਲ ਨਹੀਂ ਆ ਰਹਿੰਦੀ ਟਰੈਕਟਰ 'ਚ।
ਉਹ ਤੇਰੀ ਗੱਲ ਸਹੀ ਆ।
ਹੁਣ ਪੰਜਾਹ ਹਜ਼ਾਰ ਉੱਤੇ ਲਾਉਂਗਾ, ਠੀਕ ਆ ਨਾ?
ਚੱਲ ਇਹ ਆ ਮਾੜਾ ਮੋਟਾ ਖਰਚਾ ਦੇ ਦਾਂਗੇ ਆਪਾਂ, ਲੈ ਲਾਂਗੇ ਨਵਾਂ।
ਉਹ ਹੀ ਹੁਣ ਵੇਚ ਕੇ ਨਾ ਉਹਨੂੰ ਤੇ ਪੈਸੇ ਲਾਉਣਾ ਵਾ ਤੇ ਕੋਈ ਚੱਲਦਾ ਵੇਖ ਲੈਣਾ ਭਰਾ।
ਉਹ ਮੈਂ ਉਹਨੂੰ ਕਹੂੰਗਾ, ਮਾੜਾ ਮੋਟਾ ਖਰਚਾ ਦੇ ਦੂਗਾ ਉਹ ਵੀ ਨਾਲ, ਲੈ ਲਾ ਨਵਾਂ, ਕੋਈ ਗੱਲ ਨਹੀਂ।
ਉਹ ਨਹੀਂ ਯਾਰ, ਉਹਨੂੰ ਨਾ ਕਹੀਂ ਤੂੰ, ਮੈਂ ਤੇ ਉਹਦੇ ਮੱਥੇ ਨਹੀਂ ਗਾ ਲੱਗਣਾ, ਸਿੱਧੀ ਗੱਲ ਤੈਨੂੰ ਦੱਸਾਂ।
ਉਹ ਇਹ ਤੇ ਗੱਲ ਹੈਗੀ, ਮੈਂ ਤੈਨੂੰ ਪਹਿਲਾਂ ਕਹਿੰਦਾ ਰਿਹਾ ਵਾਂ।
ਤੂੰ ਕਹਿਣਾ ਝੂਠ ਮਾਰਦਾ, ਮੈਂ ਲੱਖ ਲੱਖ ਰੁਪਈਆ ਵੀ ਇਹਨੂੰ ਦਿੱਤਾ ਵੀ ਕਿਸ ਤਰੀਕੇ ਨਾਲ ਇਹਦਾ ਕੰਮ ਤੁਰਿਆ ਰਵੇ।
ਅੱਛਾ। ਅੱਛਾ।
ਪਰ ਮੈਨੂੰ ਕੀ ਪਤਾ ਸੀ ਵੀ ਇਹਨੇ ਹੁਣ ਮੇਰੇ ਲੱਤ ਮਾਰ ਦੇਣੀ
ਇਹਦੇ ਫਿਰ ਗਦਾਰੀ ਕੀਤੀ ਨਾ ਯਾਰ ਨਾਲ ਨਾ।
ਥੋੜੀ ਜਿਹੀ ਕਿਤੇ ਕੀਤੀ ਆ।
ਇਹਦੇ ਬੰਦੇ ਨੂੰ ਆਪ ਚਾਹੀਦਾ ਮੈਂ ਕਰਨ ਕੀ ਲੱਗਾ।
ਟਰੈਕਟਰ ਤੇਰੇ ਸਾਹਮਣੇ ਮੈਂ ਕਿੱਦਾਂ ਸਾਂਭਿਆ ਸੀ ਯਾਰ।
ਉਹ ਮੈਂ ਵੇਖਿਆ ਹੀ ਯਾਰ, ਤੇਰੇ ਜਿੰਨੀ ਸਫਾਈ ਕਿਸੇ ਦੀ ਨਹੀਂ ਹੈਗੀ।
ਹਾਂ। ਉਹ ਤੇ ਮੈਂ ਕਹਿਣ ਡਿਆ ਵਾਂ, ਪਰ ਇਹਨੇ ਬੇੜਾ ਗਰਕ ਕਰਕੇ ਸੁੱਟਤਾ ਟਰੈਕਟਰ ਦਾ।
ਉਹ ਲਵਲੀ, ਜੇ ਤੂੰ ਕਹਿਣਾ ਵਾ ਨਾ, ਮੈਂ ਉਹਨੂੰ ਕਹਿਣਾ ਵਾ ਜਾ ਕੇ, ਤੇਰਾ ਹਰਜਾਨਾ ਭਰ ਦਿੰਦਾ ਵਾ।
ਓ ਯਾਰ ਦਲਜੀਤ, ਪਹਿਲੇ ਵਰਗੀ ਗੱਲ ਥੋੜੀ ਬਣ ਜਾਂਦੀ ਹੈ, ਭਾਵੇਂ ਜਿੰਨੇ ਮਰਜ਼ੀ ਪੈਸੇ ਲਾਈ ਜਾਂ ਪੁਰਾਣੀ ਚੀਜ਼ ਤੇ, ਤੈਨੂੰ ਵੀ ਪਤਾ ਵਾ।
ਉਹ ਇਹ ਤੇ ਗੱਲ ਹੈਗੀ ਆ, ਉਹਦਾ ਜਾ ਕੇ ਉਹਨੂੰ ਕਹਿਣਾ ਵਾ ਕੀਤਾ ਕੀ ਆ ਤੂੰ?
ਉਹ ਕਹਿਣ ਦਾ ਕੋਈ ਫਾਇਦਾ ਨਹੀਂ ਆ, ਹੁਣ ਪਹਿਲੀਆਂ ਗੱਲਾਂ ਨਹੀਂ ਗਾ ਰਹੀਆਂ ਯਾਰ। ਤੂੰ ਜੋ ਮਰਜ਼ੀ ਕਹਿ ਉਹਨੂੰ ਜਾ ਕੇ, ਮੈਂ ਤੇ ਉਹਦਾ ਫੋਨ ਨਹੀਂ ਚੁੱਕਿਆ ਉਦੋਂ ਦਾ।
ਉਹ ਚੱਲ ਚੰਗਾ ਕੀਤਾ ਵਾ, ਉਹ ਮਿਲਦੇ ਹੈ ਵੀ ਨਹੀਂ ਕਾਬਲ ਉਹ ਬੰਦਾ।
ਉਹ ਮੈਂ ਪਹਿਲਾਂ ਇਹਨੂੰ ਹੀ ਫੋਨ ਕਰਤਾ ਸੀ ਵੀ ਟਰੈਕਟਰ ਮੇਰਾ ਵੇਚ ਜਾਣ ਕੇ, ਸਟਾਰਟ ਨਹੀਂ ਹੋਣ ਡਿਆ।
ਅੱਛਾ।
ਉਹ ਤੇ ਸ਼ਾਹ ਆ ਗਿਆ ਮੇਰੇ ਲਾਗੇ ਮੁੜ ਕੇ।
ਅ, ਸ਼ਾਹ ਆਇਆ ਸੀ? ਉਹ ਵਧੀਆ ਬੰਦਾ ਯਾਰ ਉਹ ਵੀ, ਮੇਰੀ ਵੀ ਬਥੇਰੀ ਮਦਦ ਕੀਤੀ ਉਹਨੇ।
ਓਏ ਆਹੋ ਯਾਰ। ਹੈਂ ਹੈਂ ਉਹਨੇ ਯਾਰ ਵਿਚਾਰੇ ਨੇ ਆਪਣਾ ਟਰੈਕਟਰ ਲਿਆਂਦਾ ਘਰੋਂ ਕੱਢ ਕੇ, ਹੈਂ, ਮਗਰ ਪਾ ਕੇ ਸਿੱਧਵੀਂ ਖੜਿਆ।
ਹਾਂਜੀ। ਅੱਛਾ।
ਉਹਨੇ ਜਦੋਂ ਨਟ ਖੋਲਿਆ ਤੇ ਨਿਰੀ ਰੇਤ ਨਿਕਲਣ ਡਈ ਸੀ ਵਿੱਚੋਂ, ਸਾਰਾ ਕੁਛ ਆਂਦਾ ਵੱਢਿਆ ਗਿਆ।
ਠੀਕ ਆ। ਉਹ ਵੇਖ ਕੀਤਾ ਕੀ ਆ ਤੂੰ?
ਹਾਂ।
ਉਹਦਾ ਕੰਮ ਵਧਾ ਲਾ ਕੋਈ ਇੰਜਨ ਤੇ ਰੇਤਾ ਪਾਉਣ ਦੀ ਕਿਹੜੀ ਗੱਲ ਵਾ, ਦੱਸ ਭਲਾ।
ਯਾਰ ਹੁਣ ਗਲਤੀ ਤੇ ਤਾਂ ਹੋਵੇ ਜਦੋਂ ਇੰਜਨ ਨੂੰ ਮੈਂ ਕਿਹਾ ਹੀ ਨਹੀਂ ਵੀ ਤੂੰ ਖੋਲ ਇਹਨੂੰ, ਹੈਂ।
ਤੇ ਉਹਨੇ ਕੀਤਾ ਹੀ ਜਾਣ ਕੇ ਆ ਵੀ ਕੰਮ ਵਧੇ।
ਉਹ ਚੱਲ ਜੋ ਵੀ ਕੀਤਾ ਵਾ ਯਾਰ ਉਹਨੇ ਆਪਣੀ ਮਰਜ਼ੀ ਨਾਲ ਕੀਤਾ ਵਾ, ਤੂੰ ਉਹਨਾਂ ਨੂੰ ਕਹੀਂ ਹੁਣ। ਉਹ ਰੋਟੀ ਡਿਆ ਸੀ ਯਾਰ ਖਾਣ ਤੇ ਵੇਚ ਜੇ ਉਹਨੇ ਖਾ ਲਈ ਆ ਤੇ ਉਹਨੂੰ ਕਹਿ ਦੇ ਧੋ ਦੇ।
ਉਹ ਚੱਲ ਮੈਂ ਕਹਿਣਾ ਵਾ।
ਆਹ ਚੰਗਾ ਫਿਰ ਦਲਜੀਤ।
ਚੰਗਾ ਲਵਲੀ।
ਇਹਦੇ ਮਨ 'ਚ ਚੰਗਾ ਜ਼ਹਿਰ ਭਰਿਆ ਈ ਓ। ਇਹ ਤਾਂ ਨਹੀਂ ਮੁੜ ਕੇ ਫੋਨ ਕਰਦਾ ਉਹਨੂੰ। ਇਹ ਵਧੀਆ ਹੋ ਗਿਆ ਕੰਮ। ਚਲ ਮੈਂ ਵੀ ਚੱਲਦਾ। ਉਹ ਸ਼ਰਮ ਕਰੋ ਸ਼ਰਮ। ਅੱਡੇ ਤੇ ਜਾਈਏ ਤਾਂ ਗੱਲਾਂ, ਬੰਬੀ ਤੇ ਜਾਈਏ ਤਾਂ ਗੱਲਾਂ, ਸੌ ਸੌ ਗੱਲਾਂ ਕਾਂਡੇ ਲੋਕੀ।
ਮੇਰੀ ਗੱਲ ਸੁਣ, ਜਿਹੜਾ ਤੈਨੂੰ ਗੱਲ ਕਰਦਾ ਤੂੰ ਕਿਹਾ ਕਰ ਹਾਂ ਕਿ ਸਿੱਧੀ ਜੋਬਨ ਨਾਲ ਗੱਲ ਕਰੋ।
ਕਿਆ ਕਰ ਜੋਬਨ ਨਾਲ ਗੱਲ ਕਰੋ, ਉਦੋਂ ਕੰਮ ਚੱਸਵਾ ਨਾ ਕਰ ਲੈਂਦਾ।
ਮੈਂ ਦਲਜੀਤ ਨੂੰ ਆਖਿਆ ਵੀ ਕੰਮ ਮੈਂ ਚੱਜ ਨਾਲ ਕੀਤਾ ਸੀਗਾ, ਰੋਲੀ ਪਾਉਣ ਦੀ ਲੋੜ ਨਹੀਂ ਕੋਈ।
ਯਾਰ ਤੇਰਾ ਮਿਲਿਆ ਸੀ ਮੈਨੂੰ।
ਕੀ ਕਹਿੰਦਾ?
ਸੌ ਸੌ ਗੱਲਾਂ ਕਰਨ ਡਿਆ ਸੀ। ਕੀ ਆਂਦਾ ਤੈਨੂੰ ਨਹੀਂ ਪਤਾ ਉਹਨੇ ਕੀ ਆਖਣਾ। ਨਹੀਂ ਤੇਰੇ ਕੋਲ ਕੰਮ ਹੈਗਾ, ਹੋਰ ਕੋਈ ਟਰੈਕਟਰ ਆ ਜਾਂਦਾ, ਰੇਤਾ ਪਾਉਣ ਦੀ ਕੀ ਲੋੜ ਸੀ?
ਮੈਂ ਤੈਨੂੰ ਆਖਿਆ ਵੀ ਮੈਂ ਨਹੀਂ ਪਈ ਰੇਤਾ, ਮੇਰਾ ਦਿਮਾਗ ਨਹੀਂਗਾ ਖਰਾਬ, ਮੈਂ ਉਹਦਾ ਟਰੈਕਟਰ ਖਰਾਬ ਕਰਨਾ ਸੀ।
ਉਹ ਮੈਂ ਉਹਨੂੰ ਕਿਹਾ ਸੀ ਤੇਰਾ ਹਰਜਾਨਾ ਭਰ ਦਿੰਨੇ ਆ, ਉਹ ਨਹੀਂ ਮੰਨਦਾ ਪਰ। ਟਰੈਕਟਰ ਵਿੱਚ ਲੱਗਣਾ ਅਗਲਾ।
ਨਹੀਂ ਮੰਨਦਾ ਤੇ ਮੈਂ ਕਰ ਲੂੰਗਾ ਆਪੇ ਗੱਲ ਉਹਦੇ ਨਾਲ, ਕੋਈ ਗੱਲ ਨਹੀਂ, ਤੈਨੂੰ ਬਹੁਤੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਫਿਕਰ ਨਹੀਂ ਕਰਨੀ, ਗੱਲਾਂ ਕਰਾਉਣਾ ਸੌ ਸੌ ਲੋਕਾਂ ਕੋ।
ਮੈਨੂੰ ਨਾ ਸਮਝ ਨਹੀਂ ਆਉਣ ਡਈ ਜੋ ਬੰਦੀ ਵਿਚਾਰੇ ਦੀ, ਚੁੱਪ ਚੁੱਪ ਰਹਿੰਦਾ ਵਾ। ਕੰਮ ਬੜਾ ਵਧੀਆ ਚੱਲਦਾ ਸੀ ਉਹਦਾ, ਇੱਕ ਟਰੈਕਟਰ ਜਾਂਦਾ ਸੀ, ਇੱਕ ਆਉਂਦਾ ਸੀ, ਸਾਰਾ ਸਾਰਾ ਦਿਨ ਵਿਚਾਰਾ ਕੰਮ ਕਰਦਾ ਰਹਿੰਦਾ ਸੀ। ਇਹ ਨਾ ਕਿਸੇ ਦੀ ਨਜ਼ਰ ਹੀ ਲੱਗ ਗਈ ਉਹਨੂੰ। ਇਹ ਕਿਹਦਾ ਕੰਮ ਹੋਊਗਾ, ਸਮਝ ਨਹੀਂ ਆਉਂਦੀ ਕੁਛ। ਇੱਕ ਦਿਨ ਤੇ ਦਲਜੀਤ ਵੀ ਆਇਆ ਸੀ, ਮੈਨੂੰ ਤਾਂ ਲੱਗਦਾ ਉਹਦਾ ਹੀ ਕੰਮ ਹੋਏ, ਪਰ ਹੁਣ ਉਹਨੂੰ ਕਹਿ ਨਹੀਂ ਸਕਦੇ। ਇੱਧਰ ਕਿਹੜਾ ਕੈਮਰਾ ਲੱਗਾ ਵਾ ਕਿ ਜਿਹੜਾ ਵੇਖ ਲਿਆ ਅਸੀਂ। ਕਿੱਦਾਂ ਨਾਂ ਲਾ ਸਕਦੇ ਉਹਦਾ ਅਸੀਂ?
ਉਹ ਡੈਡੀ ਜੀ ਕੀ ਕਰੀ ਜਾਂਦੇ ਇਕੱਲੇ?
ਕਰਨਾ ਕੀ ਆ, ਸੋਚਣ ਡਿਆ ਸੀ ਪੁੱਤ ਉੱਦਾਂ ਹੀ।
ਕੀ ਸੋਚਣਾ ਵਾ, ਲੋਕੀ ਸੌ ਸੌ ਗੱਲਾਂ ਕਰਦੇ ਉਹਦੇ ਬਾਰੇ। ਜਿਹੜੀ ਖੇਪ ਪਵਾਈ ਉਹਨੇ ਸਿਰ ਤੋਂ ਨੇ।
ਕੀ ਗੱਲਾਂ ਕਰਦੇ ਇਹ ਲੋਕ?
ਉਹ ਯਾਰ ਉਹਦਾ ਮਿਲਿਆ ਸੀ ਮੈਨੂੰ, ਮੈਂ ਉਹਨੂੰ ਕਿਹਾ ਸੀ ਮੈਂ ਤੇਰਾ ਹਰਜਾਨਾ ਭਰ ਦਿੰਨੇ ਲਵਲੀ।
ਅੱਛਾ।
ਤੇਰਾ ਹਰਜਾਨਾ ਭਰ ਦਿੰਨੇ ਆ, ਜਿਹੜੇ ਜਿੰਨੇ ਵੀ ਤੇਰੇ ਪੈਸੇ ਲੱਗਣਗੇ ਇੰਜਣ ਠੀਕ ਕਰਾ ਦਿੰਨੇ ਆ, ਪਰ ਉਹ ਕੁੱਲ ਤੇ ਆਉਂਦਾ ਨਹੀਂ ਹੁਣ। ਉਹ ਕਹਿੰਦਾ ਮੈਂ ਉਹਨੂੰ ਫੋਨ ਨਹੀਂ ਕਰਨਾ ਉਹਨੂੰ।
ਮੇਰੀ ਗੱਲ ਸੁਣ, ਮੇਰੇ ਹੁੰਦਿਆਂ ਉਹਨੇ ਫੋਨ ਕੀਤਾ ਸੀ ਤੇ ਲਵਲੀ ਨੇ ਚੁੱਕਿਆ ਨਹੀਂ ਉਹਦਾ ਫੋਨ।
ਉਹ ਡੈਡੀ ਚੁੱਕਣਾ ਵੀ ਨਹੀਂ ਆ ਉਹਨੇ, ਜਿਹਨੇ ਉਹਨੇ ਗੱਲਾਂ ਦੱਸੀਆਂ ਨਾ ਉਹਨੇ ਮੈਨੂੰ, ਕਹਿੰਦਾ ਮੇਰਾ ਤਾਂ ਯਾਰ ਹੀ ਗਦਾਰ ਨਿਕਲਿਆ ਵਾ।
ਮੇਰੀ ਇੱਕ ਗੱਲ ਸੁਣ, ਤੂੰ ਕਹਿੰਦਾ ਵੀ ਲੋਕ ਮੈਨੂੰ ਗੱਲਾਂ ਕਰਦੇ ਆ, ਅਸੀਂ ਵੀ ਤੇ ਸਾਰਾ ਦਿਨ ਪਿੰਡ 'ਚ ਤੁਰੇ ਫਿਰਦੇ ਆ, ਸ਼ਹਿਰ 'ਚ ਜਾਈਦਾ ਵਾ, ਅੱਡੇ 'ਚ ਰਹੀਦਾ ਵਾ, ਸਾਨੂੰ ਤੇ ਇਹ ਗੱਲ ਕੋਈ ਕਹਿੰਦਾ ਨਹੀਂ, ਤੈਨੂੰ ਹੀ ਕਹਿੰਦੇ ਆ ਸਾਰੇ।
ਉਹ ਡੈਡੀ ਗੱਲ ਕਿਸੇ ਨੇ ਦੱਸੀ ਫਿਰ ਦੱਸਣਾ ਤੁਹਾਨੂੰ ਮੈਂ, ਲਵਲੀ ਨਾਲ ਹੁਣੇ ਗੱਲ ਕਰਕੇ ਆਇਆ ਹੀ ਮੈਂ।
ਉਹ ਕਹਿੰਦਾ ਇਹਨੂੰ ਮੈਂ ਲੱਖ ਲੱਖ ਰੁਪਈਆ ਵੀ ਦਿੰਦਾ ਰਿਹਾ ਮੈਂ, ਗੱਡੀ ਵੀ ਇਹਨੂੰ ਦਿੰਦਾ ਰਿਹਾ ਵਾਂ, ਤੇ ਇਹਨੇ ਆਹ ਕੰਮ ਕੀਤਾ ਮੇਰੇ ਨਾਲ। ਉਹ ਝੂਠ ਕਹਿਣ ਡਿਆ ਹੁਣ।
ਉਹ ਮੇਰੀ ਗੱਲ ਸੁਣਾ ਦਲਜੀਤ, ਇਹ ਕੰਮ ਉਹਦਾ ਨਹੀਂ ਆ। ਇਹ ਭਾਵੇਂ ਮੇਰੇ ਕੋਲ ਲਿਖਾ ਕੇ ਲੈ ਲਾ, ਕੰਮ ਹੋਰ ਕਿਸੇ ਨੇ ਕੀਤਾ ਵਾ ਤੇ ਨਾ ਉਹਦਾ ਲੱਗ ਗਿਆ।
ਉਹ ਡੈਡੀ ਦੱਸੋ। ਤੇ ਤੀਜਾ ਬੰਦਾ ਆਇਆ ਕੌਣ ਇੱਥੇ?
ਯਾਰ ਜੇ ਤਾਂ ਹੁਣ ਰੋਟੀ ਖਾਣ ਚੱਲ ਜਾਂਦਾ ਸੀ ਤੇ ਮਗਰੋਂ ਹੁਣ ਕੀ ਪਤਾ ਕੌਣ ਕਰ ਗਿਆ ਤੇ ਕੌਣ ਨਹੀਂ।
ਡੈਡੀ ਤੁਸੀਂ ਉਹ ਗੱਲ ਤੇ ਆਉਂਦੇ ਨਹੀਂ ਹੋ। ਉਹਨੇ ਪਤਾ ਇਹ ਕੰਮ ਕਿਉਂ ਕੀਤਾ ਵਾ? ਇਹ ਕੰਮ ਵਧੂਗਾ, ਮੈਨੂੰ ਚਾਰ ਪੈਸੇ ਆਉਣਗੇ ਹੋਰ।
ਮੈਂ ਨਹੀਂ ਮੰਨਦਾ ਦਲਜੀਤ, ਕਿਹੜਾ ਦੁਕਾਨਦਾਰ ਚਾਹੁੰਦਾ ਵਾ ਵੀ ਮੇਰਾ ਕੰਮ ਬੰਦ ਹੋ ਜੇ? ਹਰ ਬੰਦਾ ਆਪਣੇ ਗਾਂ ਨੂੰ ਹੱਥ ਪਾਉਂਦਾ।
ਉਹ ਡੈਡੀ ਕੰਮ ਬੰਦ ਨਹੀਂ ਕਰਾਉਣਾ ਚਾਹੁੰਦਾ, ਕੰਮ ਵਧਾਉਣ ਡਿਆ ਸੀ।
ਇਦਾਂ ਵਾਧੇ ਨਹੀਂ ਹੁੰਦੇ ਪੁੱਤ, ਘਟਦੇ ਹੁੰਦੇ ਆ।
ਉਹ ਘਰ ਦੇ ਉਹਨੂੰ ਥੋੜੀ ਪਤਾ ਸੀ ਇਹ ਕੰਮ ਦਾ ਵੀ ਲਵਲੀ ਨੇ ਚੈੱਕ ਕਰਾ ਲੈਣਾ ਕਿਤੇ ਹੋਰ ਜਾ ਕੇ ਆਉਣਾ ਉਹਨੇ ਇਹਦੇ ਕੋਲ ਹੀ।
ਉਹ ਐਵੇਂ ਨਾ, ਮੇਰੀ ਗੱਲ ਸੁਣ ਲੈ, ਗਲਤ ਗੱਲਾਂ ਨਾ ਕਰ, ਐਵੇਂ ਨਾ ਝਾਵੀਆਂ ਮਾਰੀ ਜਾ। ਤੇਰਾ ਭਰਾ ਵਾ, ਤੂੰ ਸਗੋਂ ਉਹਦੀ ਮਦਦ ਕਰਨੀ ਹੈ। ਜੇ ਕੋਈ ਗੱਲ ਕਰਦਾ ਵੀ ਆ, ਤੂੰ ਕਹਿ ਵੀ ਇਹ ਕੰਮ ਉਹਦਾ ਨਹੀਂ ਆ, ਹੋਰ ਕਿਸੇ ਨੇ ਕੀਤਾ ਵਾ, ਤੇ ਤੂੰ ਆਪ ਹੀ ਸਗੋਂ ਡਿਆ ਵਾ।
ਉਹ ਡੈਡੀ ਚੰਗੀ ਗੱਲ 'ਚ ਮਦਦ ਹੁੰਦੀ ਆ, ਇਹੋ ਜਿਹੀਆਂ ਗੱਲਾਂ 'ਚ ਨਹੀਂ ਵੀ ਧੋਖੇ ਕਰੀਏ ਕਿਸੇ ਨਾਲ।
ਯਾਰ ਤੂੰ ਵੇਖਿਆ ਵਾ ਕਿਸੇ ਨੂੰ?
ਤੇ ਕੰਮ ਹੁਣ ਉਹਦੇ ਕੋਲ ਆਇਆ ਵਾ, ਤੁਸੀਂ ਤਾਂ ਠੀਕ ਕਰਦੇ ਨਹੀਂ, ਮੈਂ ਤਾਂ ਠੀਕ ਕਰਦਾ ਨਹੀਂ, ਜੋਬਨ ਠੀਕ ਕਰਦਾ ਸੀ।
ਮੇਰੀ ਗੱਲ ਸੁਣ, ਤੂੰ ਆਪਣੀ ਨੌਕਰੀ ਦਾ ਧਿਆਨ ਰੱਖ, ਠੀਕ ਆ ਨਾ? ਤੈਨੂੰ ਉਹਦੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ।
ਉਹ ਚਲੋ ਠੀਕ ਆ, ਤੁਸੀਂ ਤੇ ਉਹ ਗੱਲ ਤੇ ਆਉਣਾ ਹੀ ਨਹੀਂ ਤੁਸੀਂ ਤੇ।
ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਨਾ, ਇਹ ਕੰਮ ਹੀ ਇਹਦਾ ਵਾ, ਨਹੀਂ ਤੇ ਇਹਨੂੰ ਟੈਨਸ਼ਨ ਲੈਣ ਦੀ ਕੀ ਲੋੜ ਵਾ? ਕਦੀ ਇੱਧਰੋਂ ਆ ਜਾਂਦਾ ਡੈਡੀ ਉਹਨੇ ਆਉਂ ਮੈਨੂੰ ਗੱਲਾਂ ਕਰਦਾ ਵਾ, ਫਲਾਣਾ ਮੈਨੂੰ ਗੱਲਾਂ ਕਰਦਾ, ਇਹਨੂੰ ਕਰਦੇ ਸਾਨੂੰ ਕਿਉਂ ਨਹੀਂ ਕਹਿੰਦੇ ਲੋਕ? ਇਹ ਵੀ ਪਤਾ ਲੱਗ ਹੀ ਜਾਣਾ ਵਾ।
ਇੱਥੇ ਹੀ ਬਹਿ ਕੇ ਗੱਲ ਕਰ ਲੈਣੀ ਆ।
ਹੈਲੋ।
ਹੈਲੋ ਜੋਤ, ਹੋਰ ਕੀ ਹਾਲ ਆ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਆਪਣਾ ਵੀ। ਕੀ ਕਰਨ ਦੇ ਆ?
ਕੁਛ ਨੀ ਕਰਨਾ ਕੀ, ਬਸ ਘਰ ਦੇ ਕੰਮ ਕਾਰ ਹੀ।
ਅੱਛਾ ਅੱਛਾ।
ਹਾਂ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ, ਮੈਂ ਵੀ ਬਸ ਇਹ ਕੰਮ ਕੁਮ ਕਰਕੇ ਹਟੀ ਸੀ ਤੇ ਮੈਂ ਚੱਲ ਜੋਤ ਨੂੰ ਫੋਨ ਹੀ ਲਾਉਣੀ ਆ।
ਠੀਕ ਹੈ। ਅੱਛਾ ਅੱਛਾ।
ਹੋਰ ਠੀਕ ਆ ਭਾਜੀ ਹੁਣੀ?
ਹਾਂਜੀ ਵਧੀਆ, ਸਭ ਠੀਕ ਠਾਕ। ਤੇ ਉਹ ਮੈਂ ਤੁਹਾਨੂੰ ਜਿਹੜਾ ਕੰਮ ਕਿਹਾ ਸੀ, ਕੀਤਾ ਤੁਸੀਂ?
ਮੈਂ ਉਸੇ ਕੰਮ ਨੂੰ ਹੀ ਫੋਨ ਲਾਇਆ ਵਾ ਜੋਤ।
ਅੱਛਾ।
ਤੇ ਮੈਂ ਤੈਨੂੰ ਇਹ ਕਹਿਣਾ ਵਾ ਵੀ ਉਹ ਮੰਨਣ ਨੂੰ ਤਿਆਰ ਨਹੀਂ ਗੇ ਹੈਗੇ। ਮੈਂ ਉਹਨਾਂ ਨਾਲ ਬੜੀ ਵਾਰ ਗੱਲ ਕੀਤੀ ਆ, ਪਰ ਉਹ ਸਮਝਦੇ ਹੀ ਨਹੀਂ, ਉਹ ਗੱਲ ਤੇ ਆਉਂਦੇ ਹੀ ਨਹੀਂ ਆ। ਮੁੜ ਕੋੜ ਇੱਕੋ ਗੱਲ ਕਰੀ ਜਾਂਦੇ ਆ, ਮੇਰਾ ਨੁਕਸਾਨ ਹੋ ਗਿਆ ਵਾ, ਇਦਾਂ ਹੋ ਗਿਆ ਵਾ, ਮੈਂ ਟਰੈਕਟਰ ਬਦਲ ਦੇਣਾ ਆ, ਮੈਂ ਰੱਖਣਾ ਹੀ ਨਹੀਂ ਆ। ਏਦਾਂ ਦੀਆਂ ਗੱਲਾਂ ਕਰਦੇ ਤੇ ਮੈਂ ਦੱਸ ਕੀ ਕਰਾਂ?
ਆਹੋ, ਜੇ ਹੁਣ ਸੋਚੀਏ ਤੇ ਲਵਲੀ ਭਾਜੀ ਵੀ ਆਪਣੀ ਜਗ੍ਹਾ ਸਹੀ ਨੇ, ਨੁਕਸਾਨ ਤੇ ਹੋਇਆ ਹੀ ਆ, ਇਹ ਗੱਲ ਤੇ ਮੰਨਣ ਵਾਲੀ ਆ। ਪਰ ਹੁਣ ਇਹ ਨੀ ਨਾ ਪਤਾ ਵੀ ਕਿੱਦਾਂ ਹੋਇਆ ਵਾ, ਪਰ ਹੁਣ ਗੱਲ ਦਾ ਹੱਲ ਨਿਕਲੂਗਾ ਤੇ ਫੇਰ ਹੀ ਕੋਈ ਗੱਲ ਹੋਣੀ ਆ ਨਾ।
ਉਹ ਚੱਲ ਕੋਈ ਗੱਲ ਨਹੀਂ ਆ ਜੋਤ, ਟੈਨਸ਼ਨ ਨਾ ਲੈ ਇੰਨੀ। ਇੱਕ ਨਾ ਇੱਕ ਦਿਨ ਸੱਚਾਈ ਦੇ ਸਾਹਮਣੇ ਆਊਗੀ ਨਾ, ਤੇ ਆ ਵੀ ਜਾਣੀ ਆ, ਵੇਖ ਲਈ। ਜਿਹੜਾ ਝੂਠ ਵਾ ਨਾ, ਇਹ ਬਹੁਤਾ ਚਿਰ ਲੁਕਿਆ ਨਹੀਂ ਰਹਿੰਦਾ ਹੁੰਦਾ, ਇੱਕ ਨਾ ਇੱਕ ਦਿਨ ਸਾਹਮਣੇ ਆਉਂਦਾ ਹੀ ਹੁੰਦਾ ਵਾ।
ਚਲੋ ਕੋਈ ਨੀ।
ਤੁਸੀਂ ਨਾ ਭਾਜੀ ਨਾਲ ਗੱਲ ਕਰਦੇ ਰਿਓ ਤੇ ਮੈਂ ਇਹਨਾਂ ਨੂੰ ਸਮਝਾਉਂਦੀ ਰਹਿੰਦੀ ਆ। ਹੋਰ ਫਿਰ ਕੀ ਹੋਣਾ, ਨਾ ਹੋਊਗਾ ਨਾ ਫਿਰ ਕਿਸੇ ਹੋਰ ਬੰਦੇ ਨੂੰ ਕਹਿ ਕੇ ਵੇਖ ਲਾਂਗੇ ਵਿੱਚ, ਜਿਹੜਾ ਇਹਨਾਂ ਦੋਵਾਂ ਦੀ ਗੱਲਬਾਤ ਕਰਾ ਦੇ।
ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ ਆ, ਬਾਕੀ ਮੈਂ ਗੱਲ ਗੁੱਲ ਇਹਨਾਂ ਨਾਲ ਕਰਦੀ ਰਹੂੰਗੀ, ਕੀ ਪਤਾ ਮਨ ਮੇਰ ਪੈ ਹੀ ਜਾਵੇ ਇਹਨਾਂ ਦੇ, ਸਮਝਣ ਵਿੱਚ ਆ ਹੀ ਜਾਵੇ ਗੱਲ ਹਨਾ। ਆ ਚ-
ਚਲੋ ਕੋਈ ਨੀ, ਤੁਸੀਂ ਨਾ ਰੱਖਿਓ ਖਿਆਲ ਇਸ ਗੱਲ ਦਾ ਤੇ ਡੇ ਆ ਮੈਨੂੰ ਬੁਲਾਉਣ ਤੇ ਮੈਂ ਇਹਨਾਂ ਨੂੰ ਪੁੱਛਾਂ ਭਲਾ ਕੀ ਆਖਣ।
ਠੀਕ। ਠੀਕ ਠੀਕ ਆ, ਕਰੋ ਤੁਸੀਂ ਕੰਮ, ਮੈਂ ਕਰੂੰ ਫਿਰ ਹੈਂ।
ਚੰਗਾ।
ਚੰਗਾ।
ਬੋਲਦੇ ਨਹੀਂ, ਇੱਧਰ ਕੀ ਕਰਨ ਦੇ?
ਮੈਂ ਆਈ ਚੱਲਿਆ ਸੀ, ਮਾੜਾ ਜਿਹਾ ਹਵੇਲੀ ਕੰਮ ਸੀਗਾ।
ਅੱਛਾ ਅੱਛਾ, ਹੁਣ ਵੇਖ ਲਓ ਦਲਜੀਤ ਭਾਜੀ ਦੇ ਕੰਮ।
ਕੀ ਹੋਇਆ?
ਜਿੱਥੇ ਵਹਿੰਦੇ ਆ ਨਾ, ਉੱਥੇ ਇਹੋ ਗੱਲ ਕਰੀ ਜਾਂਦੇ ਆ। ਮੈਂ ਤੇ ਸੱਚੀ ਤੰਗ ਹੀ ਆ।
ਤੁਸੀਂ ਫਿਕਰ ਨਾ ਕਰੋ, ਮੈਂ ਇਹ ਚੀਜ਼ ਦਾ ਹੱਲ ਕੱਢਿਆ ਵਾ ਇੱਕ।
ਅੱਛਾ।
ਲਵਲੀ ਜਾਂਦਾ ਸ਼ਾਮੀ ਸੈਰ ਕਰਨ ਪੈਲੀਆਂ 'ਚ।
ਅੱਛਾ।
ਮੈਂ ਇਰਾਦਾ ਉੱਥੇ ਜਾ ਕੇ ਉਹਨੂੰ ਮਿਲਾਂ।
ਚਲੋ ਵੇਖ ਲਓ ਇਦਾਂ।
ਨਾਲੇ ਤਾਂ ਉੱਥੇ ਕੋਈ ਹੋਊਗਾ ਨਹੀਂ ਤੇ ਉੱਥੋਂ ਕਿੱਥੇ ਚੱਲ ਜਾਊਗਾ ਗਾਂ।
ਆਹੋ, ਨਹੀਂ ਨਹੀਂ, ਇਦਾਂ ਕਰ ਲਓ, ਮੈਂ ਤਾਂ ਰਵਿੰਦਰ ਨੂੰ ਕਿਹਾ।
ਹੈ ਕਿ ਨਹੀਂ? ਨਹੀਂ, ਮੈਂ ਸੋਚਿਆ, ਮੈਂ ਕਿਹਾ ਉਹਦੇ ਨਾਲ ਗੱਲ ਕਰਕੇ ਨਾ ਤੇ ਮੈਂ ਇਹ ਗੱਲ ਕਲੀਅਰ ਕਰਾਂ ਵੀ ਯਾਰ ਜੇ ਇੱਕ ਕਹੇ ਤੇ ਹਰਜਾਨਾ ਭਰਦੇ ਨੇ, ਫਿਰ ਹੋਰ ਅਸੀਂ ਵੱਧ ਤੋਂ ਵੱਧ ਕੀ ਕਰ ਸਕਦੇ ਹਾਂ?
ਆਹੋ।
ਇਹੋ ਹੀ ਆ ਫਿਰ, ਹੋਰ ਕੀ ਹੈ ਨਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਗੱਲਬਾਤ ਕਰ ਲਓ।
ਹੂੰ।
ਖਰੇ ਉਹ ਵੀ ਡਰਦਾ ਹੀ ਹੋਵੇ ਜਾਂ ਮਨੋਂ ਨਾ ਕਹਿੰਦਾ ਹੋਵੇ ਵੀ ਕੀ ਕਹਿਣਾ ਵਾ, ਤੇ ਇੱਕ ਦੂਜੇ ਨਾਲ ਗੱਲਬਾਤ ਕਰਕੇ ਹੀ ਆ।
ਨਹੀਂ ਨਹੀਂ, ਮੈਂ ਗੱਲ ਕਰ ਲੈਣੀ ਹੈ, ਤੁਸੀਂ ਟੈਨਸ਼ਨ ਲਓ ਤੁਸੀਂ, ਕੋਈ ਗੱਲ ਨਹੀਂ।
ਹੈਂ? ਕਰ ਲਓ।
ਮੰਮੀ ਬੈਠੇ ਜੀ?
ਬੈਠੀ, ਤੂੰ ਕਿੱਥੋਂ ਆਇਆ ਵਾ?
ਉਹ ਕਿਤੇ ਨਹੀਂ, ਸਕੂਟੀ ਧਵਾਉਣ ਗਿਆ ਸੀ।
ਅੱਛਾ।
ਉੱਥੇ ਲਵਲੀ ਟੱਕਰ ਗਿਆ।
ਫੇਰ ਕੀ ਆਂਦਾ?
ਉਹ ਫਿਰ ਕੀ, ਮੈਂ ਤੈਨੂੰ ਕਹਿਣ ਡਿਆ ਸੀ, ਮੈਨੂੰ ਤਾਂ ਸਾਰਾ ਪਤਾ ਹੀ ਇਹ ਕੰਮ ਹੋਇਆ ਵਾ।
ਹਾਂ। ਆਹੋ।
ਮੈਂ ਉਹਨੂੰ ਕਹਿਣ ਡਿਆ ਸੀ ਚੱਲ ਆਪਾਂ ਹਰਜਾਨਾ ਭਰ ਦਿੰਨੇ ਆ।
ਹਾਂ। ਅੱਛਾ।
ਤੁਹਾਡੇ ਕੋਲ ਪੈਸੇ ਤੈਨੂੰ ਦਵਾ ਦੇਣਾ ਮੈਂ ਉਹਦੇ ਕੋਲੋਂ। ਉਹ ਕਿੱਥੇ ਉਹ ਕੋਲ ਤੇ ਆਉਂਦਾ ਵਾ।
ਅੱਛਾ।
ਉਹਦੇ ਪੂਰਾ ਔਖਾ ਉਹਦੇ ਤੇ।
ਫੇਰ ਹੁਣ?
ਕਹਿੰਦਾ ਨਾ ਤਾਂ ਮੈਂ ਇਹਨੂੰ ਫੋਨ ਕਰਨਾ ਵਾ, ਨਾ ਇਹਨੂੰ ਕਦੀ ਮਿਲਣਾ ਵਾ।
ਚੱਲ ਆ ਵੀ ਬੜਾ ਵਧੀਆ ਕੀਤਾ ਈ ਓ। ਇਹ ਕੰਮ ਹੋਣਾ ਹੀ ਚਾਹੀਦਾ ਸੀ। ਉਹਨੇ ਅੱਤ ਬੜੀ ਚੁੱਕੀ, ਏਦਾਂ ਦੱਬ ਕੇ ਰੱਖ ਕੰਮ, ਫੇਰ ਤੇਰੇ ਥੱਲੇ ਲੱਗਣਾ ਹੀ, ਨਹੀਂ ਤਾਂ ਨਾ ਆਕੜ 'ਚ ਹੀ ਰਹਿਣਾ ਸੀ ਇਹਨਾਂ ਨੇ।
ਉਹ ਆਕੜ ਟੁੱਟ ਗਈ ਆ ਮੰਮੀ ਸਾਰੀ, ਹੁਣ ਦਾਦਾ ਠੋਕਰਾਂ ਖਾਣੀਆਂ ਨੇ ਹੁਣ ਵੇਖ ਲਈ ਭਾਵੇਂ।
ਕੋਈ ਗੱਲ ਨਹੀਂ, ਖਾਣ ਦੇ। ਇਹ ਤੇ ਹੈ ਹੀ ਹੈ ਹੀ, ਇਹਦੀ ਘਰ ਦੀ ਜਿਹੜੀ ਹੈ ਨਾ, ਉਹ ਤਾਂ ਜ਼ਿਆਦਾ ਹੀ ਭੂਵੇ ਚੜੀ ਸੀ।
ਉਹ ਇਹਦੇ ਨੇ ਚੜਨਾ ਸੀ, ਨਵੇਂ ਨਵੇਂ ਨੋਟ ਵੇਖੇ ਸੀ।
ਉਹੀ ਤਾਂ ਗੱਲ ਵਾ, ਕੀ ਆਂਦੇ ਹੁੰਦੇ ਆ, ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ।
ਉਹ ਕੋਈ ਗੱਲ ਨਹੀਂ ਮੰਮੀ, ਸਾਰੀ ਅਕਲ ਆਈ ਨਹੀਂ ਹੁਣ। ਕੰਮ ਛੱਡ ਕੇ ਨਾ, ਕੰਮ ਕੀ ਮਿਲ ਗਿਆ ਸੀ, ਡੰਗਰ ਵੇਚਣ ਲੱਗਾ ਸੀ ਮੈਂ, ਸਾਰੇ ਡੰਗਰ ਵੇਚਣੇ, ਇਹੀ ਕੰਮ ਕਰਨਾ ਹੁਣ ਮੈਂ।
ਚੱਲ ਕੋਈ ਨਹੀਂ, ਆ ਗਿਆ ਫੇਰ ਡੰਗਰਾਂ ਵਿੱਚ ਹੀ ਡੰਗਰ ਹੀ ਆ ਜਿੱਦਾਂ ਦੀ ਮੱਤ ਉਦਾਂ ਦੇ ਕੰਮ ਕਰਨੇ ਆ।
ਇਹਨੇ ਰਹਿਣਾ ਸਾਰੀ ਉਮਰ ਉੱਚ ਵਾ।
ਕੀ ਸਲਾਹਾਂ ਕਾਂਡੇ ਜਮਾ ਪੁੱਤ?
ਸਲਾਹਾਂ ਕੀ ਕਰਨੀਆਂ ਵਾ?
ਹਾਂ।
ਉਹਦੀਆਂ ਗੱਲਾਂ ਕਰਨੇ ਕੀ ਕਰਨੀਆਂ ਵਾ?
ਕਹਿਣ ਡਿਆ ਸੀ, ਸਕੂਟਰੀ ਧਵਾਉਣ ਗਿਆ ਸੀ ਤੇ ਉੱਥੇ ਲੋਕੀ ਸੌ ਸੌ ਗੱਲ ਕਰਨ ਡਏ ਸੀਗੇ ਵੀ ਏਦਾਂ ਕੀਤਾ ਇਹਨੇ ਤੇ ਏਦਾਂ ਕੀਤਾ ਇਹਨੇ, ਤੇ ਨਾਲ ਸਾਡੀ ਬੇਇੱਜ਼ਤੀ ਕਰਵਾ ਛੱਡੀ ਹੈ।
ਰਮਨ, ਤੈਨੂੰ ਅਜੇ ਤੱਕ ਕਿਸੇ ਜਨਾਨੀ ਨੇ ਕਿਹਾ ਵਾ ਵੀ ਤੇਰੇ ਮੁੰਡੇ ਨੇ ਆਹ ਕੰਮ ਕੀਤਾ?
ਕੁੜੀਆਂ ਤਾਂ ਗਲੀ ਵਿੱਚ ਖਲੋਣ ਨਹੀਂ ਦਿੰਦੀਆਂ। ਮੈਂ ਤਾਂ ਡਰਦੀ ਕਿਸੇ ਦੇ ਘਰ ਵਿਆਹ ਸ਼ਾਦੀ ਨਹੀਂ ਜਾਂਦੀ ਵੀ ਲੋਕਾਂ ਨੇ ਮੈਨੂੰ ਉੱਥੇ ਪੁੱਛਣਾ ਵੀ ਕੀ ਗੱਲ ਹੋਈ ਤੇ ਮੈਂ ਜਵਾਬ ਕੀ ਦਊਂਗੀ।
ਪਰ ਰਮਨ, ਮੇਰੀ ਗੱਲ ਸੁਣੋ, ਤੁਹਾਨੂੰ ਮਾਂ ਪੁੱਤਾਂ ਨੂੰ ਲੋਕੀ ਕਹਿੰਦੇ ਆ, ਮੈਨੂੰ ਨਹੀਂ ਕਿਹਾ, ਜੋਬਨ ਨੂੰ ਨਹੀਂ ਕਿਹਾ, ਉਹਦੀ ਘਰ ਦੀ ਨੂੰ ਨਹੀਂ ਕਿਹਾ, ਤੁਹਾਨੂੰ ਕਿਉਂ ਕਹਿੰਦੇ ਲੋਕ ਆਣਾ?
ਜੋ ਬੰਦੇ ਮੂੰਹ ਤੇ ਲੋਕੀ ਕੀ ਕਹਿਣਾ, ਪਿੱਛੋਂ ਬਥੇਰੀਆਂ ਗੱਲਾਂ ਕਰਨ ਡਏ ਆ।
ਸੁਣ ਕੇ ਆਇਆ ਤਾਂ ਹੀ ਦੱਸਣ ਡਿਆ ਵਾ।
ਉਹ ਮੇਰੀ ਗੱਲ ਸੁਣ, ਇਹ ਤੇ ਚੁਗਲਖੋਰ ਵਾ। ਇਹ ਤੇ ਰਮਨ ਉੱਥੇ ਮੇਰੇ ਕੋਲ ਗਿਆ ਸੀ, ਡੈਡੀ ਜੀ ਲੋਕੀ ਮੈਨੂੰ ਐਉਂ ਕਹਿੰਦੇ ਆ, ਜਿਉਂ ਕਹਿੰਦੇ ਆ। ਮੇਰੀ ਗੱਲ ਸੁਣ, ਉੱਥੋਂ ਇਹਨੂੰ ਮੈਂ ਭਜਾਇਆ ਤੇ ਤੇਰੇ ਲਾਗੇ ਆ ਗਿਆ ਵਾ। ਇਹਨੂੰ ਤਾਂ ਸਾਰੇ ਦਿਨ ਕੰਮ ਹੀ ਕੋਈ ਨਹੀਂ ਇਹਨੂੰ।
ਮੇਰੀ ਗੱਲ ਸੁਣੋ, ਜਿਹੜੀ ਬਾਹਰ ਗੱਲ ਹੋਈ ਹੁੰਦੀ ਆ, ਉਹ ਆਣ ਕੇ ਨਿਆਣੇ ਨੇ ਘਰ ਤੇ ਦੱਸਣੀ ਹੁੰਦੀ ਆ ਵੀ ਇਦਾਂ ਲੋਕੀ ਕਹਿੰਦੇ ਆ।
ਉਹ ਮੰਮੀ ਇਹਨਾਂ
ਉਹ ਮੇਰੀ ਗੱਲ ਸੁਣ, ਇਹ ਨਿਆਣਾ ਵਾ ਤੇ ਸਿਆਣਾ ਇਹਨੇ ਕਦੋਂ ਹੋਣਾ?
ਤੁਸੀਂ ਗੱਲ ਪੈ ਜਾਂਦੇ ਆ। ਤੇ ਸਿਆਣਾ ਹੀ ਆ, ਤਾਂ ਹੀ ਸਾਰੀਆਂ ਗੱਲਾਂ ਆਣ ਕੇ ਤੁਹਾਨੂੰ ਦੱਸਣ ਡਿਆ ਵਾ।
ਉਹ ਰਮਨ, ਉਹਨੂੰ ਨੌਕਰੀ ਕਰਨ ਦੇ, ਤੈਨੂੰ ਮੈਂ ਦੱਸਾਂ।
ਤੇ ਮੈਂ ਉਹਨੂੰ ਨੌਕਰੀ ਤੋਂ ਹਟਾਉਣ ਡਈ ਆ?
ਇਹ ਤੂੰ ਘਰ ਬਿਠਾ ਲੈਣਾ ਸੀ ਇਹਨੂੰ।
ਉਹ ਚੰਗਾ ਚੰਗਾ, ਤੁਸੀਂ ਤਾਂ ਉਹਦੀ ਗਲਤੀ ਕੱਢਦੇ ਹੀ ਨਹੀਂ। ਇੱਕ ਤਾਂ ਉਹਨੇ ਗਲਤ ਕੰਮ ਕੀਤਾ ਵਾ, ਉੱਤੋਂ ਪੋਚੇ ਪਾਉਣ ਡਏ ਜੇ।
ਮੰਮੀ ਉਹਦੀ ਗਲਤੀ ਕਿੱਥੋਂ ਕੱਢਣੀ ਆ? ਰੰਗ ਉਹਦਾ ਉੱਡਿਆ ਪਿਆ ਵਾ। ਤੁਸੀਂ ਨਾ ਮੇਰੇ ਤੇ ਯਕੀਨ ਕਰਿਓ ਕਦੀ ਵੀ।
ਰਮਨ, ਤੈਨੂੰ ਮੈਂ ਇੱਕ ਗੱਲ ਦੱਸਾਂ, ਉਹਦੀ ਹਵੇਲੀ ਕੋਈ ਨਹੀਂ ਆ ਜਾਂਦਾ। ਜਾਂ ਜਿਹੜੇ ਟਰੈਕਟਰ ਬਣਾਉਣ ਹੁੰਦੇ ਉਹ ਜਾਂਦੇ ਸੀ, ਤੇ ਜਾਂ ਇਹਨੂੰ ਇੱਕ ਦਿਨ ਮੈਂ ਵੇਖਿਆ ਸੀ ਨਿਕਲਦੇ ਨੂੰ ਉੱਥੋਂ।
ਤੁਹਾਡੇ ਕਹਿਣ ਦਾ ਮਤਲਬ ਕੀ ਆ ਫਿਰ? ਜਿਹੜਾ ਵੀ ਗਲਤ ਕੰਮ ਕੀਤਾ ਉਹ ਦਲਜੀਤ ਨੇ ਕੀਤਾ ਵਾ, ਤੁਸੀਂ ਇਹਦਾ ਨਾਂ ਲਾਉਣਾ ਚਾਹੁੰਦੇ ਜੇ?
ਮੇਰੀ ਇੱਕ ਗੱਲ ਸੁਣ ਲਾ, ਜੇ ਉੱਥੇ ਕੈਮਰਾ ਲੱਗਾ ਹੁੰਦਾ ਤੇ ਇਹਨੇ ਫੜੇ ਜਾਣਾ ਸੀ।
ਲੈ ਦੱਸ।
ਹੁਣ ਮੈਂ ਕਹਿ ਨਹੀਂ ਨਾ ਇੱਦਾਂ ਸਕਦਾ ਵੀ ਇਹਨੇ ਇਹ ਕੰਮ ਕੀਤਾ।
ਹਾਏ ਹਾਏ, ਹੋਰ ਕਿਸੇ ਚਾਬੀ ਪਾਣੇ ਦੀ ਲੋੜ ਨਹੀਂ ਉਹਨੂੰ ਪੈ ਸਕਦੀ, ਇਹੋ ਕੰਮ ਕਰਨ ਗਿਆ ਸੀ।
ਜਦੋਂ ਇਹ ਉਹਦੇ ਨਾਲ ਕੁੰਦਾ ਨਹੀਂ ਸੀ, ਇਹ ਉਹਦੀ ਹਵੇਲੀ ਕੀ ਕਰਨ ਗਿਆ? ਮੈਨੂੰ ਇਹ ਦੱਸ ਪਹਿਲੋਂ।
ਤੇ ਕੀ ਪਤਾ ਤੁਸੀਂ ਵੇਖਿਆ ਕਿ ਤੁਹਾਨੂੰ ਭੁਲੇਖਾ ਲੱਗਾ, ਐਵੇਂ ਕਰੀ ਜਾਣ ਡੇ ਜੇ ਦਲਜੀਤ ਉੱਥੋਂ ਨਿਕਲਿਆ, ਦਲਜੀਤ ਨਿਕਲਿਆ ਉੱਥੋਂ।
ਇਹਨੂੰ ਪੁੱਛੀ, ਮੈਨੂੰ ਉੱਥੇ ਮਿਲਿਆ ਕਿ ਨਹੀਂ ਮਿਲਿਆ?
ਐਵੇਂ ਹਾਂ ਗੱਲਾਂ ਨਾ ਕਰੋ। ਜਿਹੜਾ ਕੰਮ ਉਹਨੇ ਕੀਤਾ ਨਾ, ਕਹੋ ਵੀ ਉਹਨੇ ਕੀਤਾ ਵਾ, ਉਹਨੇ ਨੁਕਸਾਨ ਕੀਤਾ ਅਗਲੇ ਦਾ।
ਰਮਨ, ਉਹ ਨਹੀਂ ਇਹ ਕੰਮ ਕਰ ਸਕਦਾ।
ਆਹੋ, ਉਹ ਨਹੀਂ ਕਰ ਸਕਦਾ ਤੇ ਇਹ ਕਰ ਸਕਦਾ ਵਾ। ਇਹ ਤੁਸੀਂ ਕਿੱਦਾਂ ਕਹਿ ਤਾ ਵੀ ਇਹਨੇ ਕੀਤਾ ਵਾ?
ਮੈਂ ਤਾਂ ਤੇਰੇ ਨਾਲ ਵਿਹਾਰੀ ਗੱਲ ਕੀਤੀ ਆ।
ਵਿਹਾਰੀ ਗੱਲ ਕੀ ਕੀਤੀ ਆ? ਹੁਣ ਤੁਸੀਂ ਮੇਰੇ ਨਾਲ ਗੱਲ ਕੀਤੀ ਆ, ਉਧਰ ਜਾ ਕੇ ਜੋਬਨ ਨਾਲ ਗੱਲ ਕਰ ਦੋਗੇ ਵੀ ਇਹ ਗਿਆ ਸੀ ਹਵੇਲੀ ਤੇ ਇਹਨੇ ਇਹ ਕੰਮ ਕੀਤਾ ਵਾ।
ਰਮਨ, ਉਹਦੀ ਹਵੇਲੀ ਵੱਲ ਕੋਈ ਨਹੀਂ ਜਾਂਦਾ ਹੋਰ। ਜੇ ਇਹਨੇ ਚਾਬੀ ਪਾਣੀ ਦੀ ਲੋੜ ਸੀ ਤੇ ਜੋਬਨ ਨੂੰ ਕਹਿੰਦਾ ਵੀ ਮੈਨੂੰ ਦੇ।
ਕੋਈ ਨਹੀਂ ਜਾਂਦਾ। ਕੀਤਾ ਗਿਆ ਵੀ ਹੈਗਾ ਸੀ ਕਿ ਨਹੀਂ? ਆਪਣੀ ਹਵੇਲੀ ਵੱਲੋਂ ਹੀ ਨਹੀਂ ਆਉਣ ਡਿਆ ਫੇਰਾ ਮਾਰ ਕੇ ਉਹ।
ਹਵੇਲੀ, ਇਹ ਉਹਦੀ ਹਵੇਲੀ ਕੀ ਕਰਨ ਗਿਆ ਜਦੋਂ ਇਹ ਆਪਣੀ ਹਵੇਲੀ ਗਿਆ ਸੀ ਤੇ?
ਹਾਂ ਗੱਲ ਨਾ ਇੱਥੇ ਹੀ ਰਹਿਣ ਦੋ, ਬਾਹਰ ਰੌਲਾ ਪਾ ਕੇ ਦੱਸਣ ਲੱਗੇ ਜੇ।
ਰਮਨ, ਮੇਰੀ ਗੱਲ ਸੁਣ, ਜਦੋਂ ਜੋਬਨ ਨੇ ਨਵਾਂ ਕੰਮ ਖੋਲਿਆ ਸੀ ਉਦੋਂ ਤੁਸੀਂ ਸਾਰਾ ਟੱਬਰ ਹੀ ਕਹਿੰਦੇ ਸੀ ਵੀ ਸਾਡੇ ਪੈਰ ਕਾਲੇ ਹੁੰਦੇ ਆ, ਤੇ ਜੇ ਪੈਰ ਕਾਲੇ ਹੁੰਦੇ ਆ ਤੇ ਇਹ ਉਹਦੀ ਹਵੇਲੀ ਕੀ ਕਰਨ ਗਿਆ ਸੀ?
ਚਲ ਗਿਆ ਤੇ ਆਖਰ ਆ ਗਈ ਆ। ਹਾਂ ਗੱਲ ਇੱਥੇ ਜਾਣ ਦੋ, ਮੈਂ ਦਸ ਵਾਰਾਂ ਤੁਹਾਨੂੰ ਕਹਿਤਾ ਵਾ, ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਏ ਜੇ। ਉਹਨਾਂ ਨੂੰ ਦੱਸੋ ਵੀ ਇਹਨੇ ਕੀਤਾ ਇਹ ਕੰਮ, ਉਹ ਉਧਰੋਂ ਹਟ ਕੇ ਤੇ ਇਹਦੇ ਦੁਆਲੇ ਹੋ ਜੇ ਹੁਣ।
ਮੈਂ ਇਹਦਾ ਨਾਂ ਨਹੀਂ ਲਿਆ, ਮੈਂ ਤਾਂ ਤੈਨੂੰ ਦੱਸਿਆ ਵੀ ਉੱਥੋਂ ਮੈਂ ਨਿਕਲਦਾ ਵੇਖਿਆ ਸੀ ਇਹਨੂੰ।
ਚੰਗਾ ਚੰਗਾ, ਵੇਖਿਆ ਸੀ ਤੁਸੀਂ ਨਿਕਲਦਾ। ਜੇ ਉੱਥੇ ਗਿਆ ਹੁੰਦਾ ਤਾਂ ਉਹਨੇ ਮੈਨੂੰ ਆਪ ਦੱਸ ਦੇਣਾ ਸੀ ਵੀ ਮੰਮੀ ਮੈਂ ਗਿਆ ਹਵੇਲੀ ਉਹਦੀ।
ਉਹ ਕਿਤੇ ਗੱਲ ਮੁੱਕਣ ਦਿਆ ਕਰ।
ਉਹ ਚੰਗਾ ਵੇਖ ਜੋੜੇ ਤੁਹਾਡੇ ਗਾੜੀ ਹੱਥ।
ਤੂੰ ਉਹਦੀ ਸਾਈਡ ਲੈਂਦੀ ਮਰ ਚੱਲੀ ਆ।
ਆਹ ਮਰ ਚੱਲੀ, ਉਹਦੀ ਸਾਈਡ ਲੈਂਦੀ ਮੈਂ, ਤੁਸੀਂ ਨਹੀਂ ਲੈਂਦੇ ਉਹਦੀ।
ਮੈਨੂੰ ਤੇ ਲੱਗਦਾ ਵੀ ਕੰਮ ਹੈ ਹੀ ਇਹਦਾ ਵਾ, ਦਲਜੀਤ ਦਾ। ਆ ਮਾਂ ਵਾ ਤੇ ਇਹ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ। ਜੇ ਉਹਦੇ ਨਾਲ ਗੱਲ ਕਰਾਂ, ਨਹੀਂ ਡੈਡੀ ਕਿਸੇ ਨੇ ਵੇਖਿਆ ਮੈਨੂੰ, ਉਹ ਤਾਂ ਆਪੇ ਪਤਾ ਲੱਗ ਹੀ ਜਾਣਾ ਵਾ। ਤੂੰ ਵੇਂਹਦਾ ਰਹੀਂ ਕੀ ਬਣਦਾ ਤੇਰਾ।
ਹਨੇਰਾ ਹੀ ਹੋ ਗਿਆ ਯਾਰ, ਅੱਜ ਸੈਰ ਕਰਦੇ ਆਂ।
ਮੈਨੂੰ ਪੱਕਾ ਪਤਾ ਸੀ ਤੁਸੀਂ ਇੱਥੇ ਹੀ ਮਿਲਣਾ ਮੈਨੂੰ।
ਜੋਬਨ ਤੂੰ।